ਵਿਧਾਨ ਸਭਾ ਦੇ ਸੈਸ਼ਨ ਦੀ ਅੱਜ ਤੋਂ ਸ਼ੁਰੂਆਤ ਹੋ ਰਹੀ ਹੈ ਤੇ ਵਿਰੋਧੀਆਂ ਨੇ ਵੀ ਘੇਰਨ ਦੀ ਤਿਆਰੀ ਕਰ ਲਈ ਹੈ। ਇਸ ਵਕਤ ਅਸੀਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਸਾਈਕਲ ਰੈਲੀ ਕੀਤੀ ਜਾ ਰਹੀ ਹੈ। ਵਿਧਾਨ ਸਭਾ ਤੱਕ ਜੋ ਕਿ ਇਹ ਰੈਲੀ ਕੀਤੀ ਜਾਵੇਗੀ ਤੇ ਇੱਥੇ ਪ੍ਰੋਟੈਸਟ ਜੋ ਕੀ ਹੈ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ ਮਹਿੰਗਾਈ ਦੇ ਮੁੱਦੇ ਨੂੰ ਲੈ ਕੇ।
ਸਾਹਿਬ ਕਹਿੰਦੇ ਨੇ ਕਿ ਪੰਜਾਬ ਦਾ ਖਜ਼ਾਨਾ ਖਾਲੀ ਆ। ਜਦੋਂ ਪੰਜਾਬ ਦਾ ਖਜ਼ਾਨਾ ਖਾਲੀ ਆ, ਫਿਰ ਇੱਕ ਸਾਲ 'ਚ ਕੀ ਕਰ ਦੇਣਗੇ? ਫਿਰ ਇੱਕ ਸਾਲ 'ਚ ਕੀ ਕਰ ਦੇਣਗੇ? ਕੈਪਟਨ ਸਾਹਿਬ ਨੇ 4 ਸਾਲਾਂ ਦੇ ਵਿੱਚ, ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਸੀਗਾ ਕਿ ਮੈਂ ਪੰਜਾਬ ਦਾ ਖਜ਼ਾਨਾ ਭਰ ਦੂੰਗਾ, ਮੈਨੂੰ ਟਾਈਮ ਦਿਓ। ਪੰਜਾਬ ਦੇ ਲੋਕਾਂ ਨੂੰ ਬੇਨਤੀ ਕੀਤੀ ਸੀ 2017 'ਚ ਕਿ ਮੈਂ ਪੰਜਾਬ ਦਾ ਖਜ਼ਾਨਾ ਜਿਹੜਾ ਹੈਗਾ 4 ਸਾਲਾਂ 'ਚ ਭਰ ਦੂੰਗਾ, ਪਰ ਲਗਾਤਾਰ ਲੋਨ ਲੈ ਰਹੇ ਨੇਗੇ, ਲਗਾਤਾਰ ਕੇਂਦਰ ਸਰਕਾਰ ਤੋਂ ਲੋਨ ਲੈ ਰਹੇ ਨੇਗੇ ਔਰ ਪੰਜਾਬ ਦੀ ਜਨਤਾ ਤੇ ਟੈਕਸ ਲਾ ਰਹੇ ਨੇਗੇ। ਜਨਤਾ ਪੰਜਾਬ ਦੀ ਟੈਕਸ ਦੇ ਰਹੀ ਆ, ਇਮਾਨਦਾਰੀ ਨਾਲ ਲੋਕ ਟੈਕਸ ਦੇ ਰਹੇ ਨੇ। ਇਹ ਜਿਹੜਾ ਹੈਗਾ ਉੱਥੋਂ ਸੈਂਟਰ ਤੋਂ ਲਗਾਤਾਰ ਲੋਨ ਲੈ ਰਹੇ ਨੇਗੇ, ਪਰ ਲੇਕਿਨ ਜਨਤਾ ਨੂੰ ਕੀ ਮਿਲਿਆ? ਅੱਜ ਪੰਜਾਬ ਦੇ ਹਸਪਤਾਲ ਬਿਮਾਰ ਨੇ, ਅੱਜ ਪੰਜਾਬ ਦਾ ਐਜੂਕੇਸ਼ਨ ਤੰਤਰ ਜਿਹੜਾ ਹੈਗਾ ਉਹ ਬੁਰੀ ਤਰ੍ਹਾਂ ਫਲਾਪ ਹੋ ਚੁੱਕਿਆ, ਬੁਰੀ ਤਰ੍ਹਾਂ ਖਤਮ ਹੋ ਚੁੱਕਿਆ। ਅੱਜ ਪੰਜਾਬ ਵਿੱਚ ਜਿਹੜਾ ਹੈਗਾ ਮਾਈਨਿੰਗ ਮਾਫੀਆ, ਰੇਤ ਮਾਫੀਆ, ਸ਼ਰਾਬ ਮਾਫੀਆ, ਡਰੱਗ ਮਾਫੀਆ ਉਸੇ ਤਰ੍ਹਾਂ ਕੰਮ ਕਰ ਰਹੇ ਨੇਗੇ। ਅੱਜ ਪੰਜਾਬ 'ਚ ਕੀ ਬਦਲਿਆ 4 ਸਾਲਾਂ 'ਚ? ਕੁਝ ਨਹੀਂ ਬਦਲਿਆ।
ਤੇ ਅੱਗੇ ਅੱਗੇ ਬਦਲ ਜੇ, ਕੀ ਪਤਾ ਕੋਈ ਹੈ ਉਮੀਦ ਲੈ ਕੇ ਚੱਲਿਓ ਵੈਸੇ ਬਜਟ ਤੋਂ, ਕਿਉਂਕਿ ਇਸ ਵਾਰ ਲਾਸਟ ਬਜਟ ਆਉਣਾ, ਸਰਕਾਰ ਹੋ ਸਕਦਾ ਖੁੱਲੇ ਗੱਫੇ ਦੇ ਦੇ ਲੋਕਾਂ ਨੂੰ।
ਜਿੰਨੇ ਮਰਜ਼ੀ ਖੁੱਲੇ ਗੱਫੇ ਦੇ ਦੇ, ਮੈਂ ਸਮਝਦਾ, ਪਰ ਸਰਕਾਰ ਬਾਰ-ਬਾਰ ਕਹਿੰਦੀ ਹੈ ਕਿ ਸਾਡੇ ਕੋਲ ਪੈਸਾ ਹੀ ਹੈ ਨਹੀਂ। ਜੇ ਪੈਸਾ ਹੀ ਹੈ ਨਹੀਂ, ਇਹ ਜਸਟ ਅਨਾਉਂਸਮੈਂਟਾਂ ਕਰਨਗੇ, ਇਹ ਸਿਰਫ ਅਨਾਉਂਸਮੈਂਟ ਕਰਨਗੇ, ਅਨਾਉਂਸਮੈਂਟ ਤੋਂ ਸਿਵਾਏ ਕੁਝ ਨਹੀਂ ਹੋਣਾ, ਕਿਉਂਕਿ 4 ਸਾਲ ਅਨਾਉਂਸਮੈਂਟਾਂ ਨੂੰ ਕਰਦੇ ਲੰਘੇ। ਪਿਛਲੇ ਸਾਲ ਵੀ ਰੱਖਿਆ ਸੀ, 4 ਸਾਲ ਇਹਨਾਂ ਨੂੰ ਅਨਾਉਂਸਮੈਂਟਾਂ ਨੂੰ ਕਰਦੇ ਨੂੰ ਲੰਘੇ, ਕਿਤੇ ਕੋਈ ਪੰਜਾਬ ਦਾ ਵਿਕਾਸ 4 ਸਾਲ ਨਹੀਂ ਹੋਇਆ। ਹੁਣ 6 ਮਹੀਨਿਆਂ 'ਚ ਕੀ ਕਰ ਲੈਣਗੇ?
ਇਹ ਨੇ Harpal Cheema, ਜੋ ਇੱਥੋਂ ਚੰਡੀਗੜ੍ਹ ਐਮਐਲਏ ਹੋਸਟਲ ਤੋਂ ਵਿਧਾਨ ਸਭਾ ਵੱਲ ਨੂੰ ਲੀਡ ਕਰ ਰਹੇ ਨੇ ਤੇ ਇੱਥੋਂ ਸਾਈਕਲ ਰੈਲੀ ਕੀਤੀ ਜਾ ਰਹੀ ਹੈ ਕੈਪਟਨ ਸਰਕਾਰ ਨੂੰ ਘੇਰਨ ਦੇ ਲਈ। ਮਹਿੰਗਾਈ ਦੇ ਮੁੱਦੇ ਤੇ ਕੈਪਟਨ ਸਰਕਾਰ ਨੂੰ ਘੇਰਨ ਦੇ ਲਈ ਅੱਜ ਜੋ ਇੱਥੇ ਹੈ ਰੈਲੀ ਕੀਤੀ ਜਾ ਰਹੀ ਹੈ, ਸਾਈਕਲ ਰੈਲੀ ਆਮ ਆਦਮੀ ਪਾਰਟੀ ਦੇ ਵੱਲੋਂ, ਤਾਂ ਕਿ ਇੱਥੇ Harpal Cheema ਨੇ ਕਿਹਾ ਕਿ ਵਿਰੋਧੀ ਧਿਰ ਹੋਣ ਦੇ ਨਾਤੇ ਉਹ ਆਮ ਕਾਂਗਰਸ ਨੂੰ ਵਿਧਾਨ ਸਭਾ ਦੇ ਅੰਦਰ ਵੀ ਘੇਰੇਗੀ ਤੇ 4 ਸਾਲ ਦੇ ਵਿੱਚ ਇਹਨਾਂ ਨੇ ਇਲਜ਼ਾਮ ਲਾਇਆ ਕਿ ਕੈਪਟਨ ਸਰਕਾਰ ਨੇ ਕੁਝ ਵੀ ਨਹੀਂ ਕੀਤਾ ਤੇ 1 ਸਾਲ ਬਾਕੀ ਰਹਿ ਗਿਆ ਵੀ ਤੇ ਉਹਨਾਂ ਦੇ ਆਉਣ ਤੋਂ ਹੁਣ ਵੀ ਉਮੀਦ ਨਹੀਂ ਹੈ। ਤੇ ਇਹਨਾਂ ਨੇ ਸਾਫ਼ ਕੀਤਾ ਕਿ ਇਸ ਬਜਟ ਸੈਸ਼ਨ ਦੇ ਵਿੱਚ ਵੀ ਜੋ ਆਮ ਆਦਮੀ ਪਾਰਟੀ ਹੈ ਉਹਨੂੰ ਸਰਕਾਰ ਤੋਂ ਉਮੀਦ ਨਹੀਂ ਹੈ।
ਅੱਜ ਪੰਜਵਾਂ ਜਿਹੜਾ ਬਜਟ ਸੈਸ਼ਨ ਸਟਾਰਟ ਹੋਇਆਗਾ, ਅੱਜ ਮਾਨਯੋਗ ਗਵਰਨਰ ਸਾਹਿਬ ਨੇ ਇੱਕ ਵਾਰ ਫੇਰ ਪੰਜਾਬ ਸਰਕਾਰ ਦੀ ਤਰਫੋਂ, ਕੈਪਟਨ ਸਾਹਿਬ ਦੀ ਤਰਫੋਂ ਅੱਜ ਫੇਰ ਇੱਕ ਝੂਠ ਦਾ ਪਲੰਦਾ, ਅੱਜ ਇੱਕ ਝੂਠ ਦਾ ਪਲੰਦਾ ਪੰਜਾਬ ਦੀ ਵਿਧਾਨ ਸਭਾ 'ਚ ਪੜਿਆ ਔਰ ਉਹ ਝੂਠ ਜਿਹੜਾ ਲਗਾਤਾਰ 4 ਸਾਲ ਤੋਂ ਗਵਰਨਰ ਸਾਹਿਬ ਬੋਲਦੇ ਆ ਰਹੇ ਸੀਗੇ, ਅੱਜ ਉਹ ਮੈਂ ਸਮਝਦਾ ਪੰਜਵੇਂ ਸਾਲ ਵੀ, ਅੱਜ ਉਹਨਾਂ ਨੇ ਪੰਜਵੇਂ ਸਾਲ ਵੀ ਲਗਾਤਾਰ ਝੂਠ ਬੋਲਿਆ। ਅੱਜ ਪੰਜਾਬ ਦੇ ਲੋਕਾਂ ਨਾਲ ਫੇਰ ਮੈਂ ਸਮਝਦਾ ਪੰਜਵੀਂ ਵਾਰ ਕੈਪਟਨ ਸਾਹਿਬ ਨੇ ਧੋਖਾ ਕੀਤਾ, ਪੰਜਵੀਂ ਵਾਰ ਪੰਜਾਬ ਦੇ ਲੋਕ ਗਵਰਨਰ ਸਾਹਿਬ ਤੋਂ ਝੂਠ ਬੁਲਵਾਇਆਗਾ। ਇਹ ਜਿਹੜੇ ਚਾਰ ਪਹਿਲਾਂ ਗਵਰਨਰ ਐਡਰੈਸ ਹੋਏ ਨੇ, ਚਾਰਾਂ ਦੇ ਵਿੱਚੋਂ ਕੁਝ ਨਹੀਂ ਨਿਕਲਿਆ। ਜਿੰਨੇ ਵਾਅਦੇ ਕੀਤੇ ਜਾਂਦੇ ਨੇ, ਜਿੰਨੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਦੇ ਚੋਂ ਇੱਕ ਵੀ ਗੱਲ ਲਾਗੂ ਨਹੀਂ ਹੁੰਦੀ। ਜਿਹੜੇ ਇਸ ਇਸ ਬਜਟ ਜਿਹੜਾ ਹੈਗਾ ਐਡਰੈਸ ਹੈਗਾ, ਜਿਹੜਾ ਗਵਰਨਰ ਐਡਰੈਸ ਆ, ਇਹਦੇ ਵਿੱਚ ਜਿਹੜੇ ਕਿਸਾਨੀ ਨਾਲ ਪਹਿਰੇ ਸੀਗੇ, ਜਿਹੜੇ ਪੰਜਾਬ ਨਾਲ ਪਹਿਰੇ ਸੀਗੇ, ਉਹ ਮਾਨਯੋਗ ਗਵਰਨਰ ਸਾਹਿਬ ਨੇ ਸਾਰੇ ਸਕਿਪ ਕੀਤੇ ਨੇ, ਉਹ ਬਿਲਕੁਲ ਨਹੀਂ ਪੜ੍ਹੇ ਹੈਗੇ। ਇੱਥੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਗਵਰਨਰ ਸਾਹਿਬ ਔਰ ਪੰਜਾਬ ਸਰਕਾਰ, ਕੈਪਟਨ ਸਾਹਿਬ ਕਿਸ ਤਰ੍ਹਾਂ ਮੋਦੀ ਸਾਹਿਬ ਨਾਲ ਰਲੀ ਹੋਈ ਆ। ਆਹ ਝੂਠ ਦਾ ਪਲੰਦਾ ਤਿਆਰ ਤਾਂ ਕਰ ਲਿਆ ਔਰ ਉਹਦੇ ਚ ਪੜ੍ਹਨ ਦੀ ਜੁਰਤ ਜਿਹੜੀ ਸੀ ਕੈਪਟਨ ਸਾਹਿਬ ਨੇ ਪੜ੍ਹਨ ਦੀ ਜੁਰਤ ਨਹੀਂ ਕੀਤੀ, ਰਾਜਪਾਲ ਸਾਹਿਬ ਨੇ ਪੜ੍ਹਨ ਦੀ ਜੁਰਤ ਨਹੀਂ ਕੀਤੀ। ਇੱਥੋਂ ਪਤਾ ਲੱਗਦਾ ਕਿ ਪੰਜਾਬ ਸਰਕਾਰ
ਹੰਗਾਮੇ ਕਰਕੇ ਉਹਨਾਂ ਨੇ ਰੋਕਤਾ ਕਿ ਪੜ੍ਹਿਆ ਹੀ ਨਹੀਂਗਾ?
ਦੇਖੋ, ਹੰਗਾਮੇ ਕਰਕੇ ਰੋਕਤਾ। ਅਸੀਂ ਆਪਦਾ ਪ੍ਰੋਟੈਸਟ ਕਰ ਰਹੇ ਸੀਗੇ, ਉਹਨਾਂ ਦੀ ਕੁਰਸੀ ਕੋਲੇ ਥੋੜੀ ਖੜੇ ਸੀਗੇ, ਅਸੀਂ ਤਾਂ ਥੱਲੇ ਖੜੇ ਸੀ, ਬਹੁਤ ਵੱਡਾ ਡਿਸਟੈਂਸ ਸੀਗਾ। ਉਹਨਾਂ ਨੂੰ ਇਹ ਗੱਲਾਂ ਪੜ੍ਹਨੀਆਂ ਚਾਹੀਦੀਆਂ ਸੀਗੀਆਂ। ਇੱਥੋਂ ਪਤਾ ਲੱਗਦਾ ਕਿ ਪੰਜਾਬ ਸਰਕਾਰ, ਕੈਪਟਨ ਸਾਹਿਬ ਕਿਸ ਤਰ੍ਹਾਂ ਮੋਦੀ ਸਾਹਿਬ ਨਾਲ ਮਿਲ ਕੇ ਕੰਮ ਕਰ ਰਹੇ ਨੇਗੇ। ਅਸੀਂ ਅੱਜ ਇਹ ਜਿਹੜਾ ਗਵਰਨਰ ਐਡਰੈਸ ਆ, ਇਹਨੂੰ ਇੱਥੇ ਸਾੜ ਕੇ ਇਹਦਾ ਅਸੀਂ ਵਿਰੋਧ ਕਰ ਰਹੇ ਹਾਂਗੇ। ਦੇਖੋ, 2017 ਦੇ ਵਿੱਚ ਕਾਂਗਰਸ ਪਾਰਟੀ ਨੇ ਪ੍ਰਸ਼ਾਂਤ ਕਿਸ਼ੋਰ ਨੂੰ ਹਾਇਰ ਕੀਤਾ ਸੀਗਾ ਔਰ ਬਹੁਤ ਵੱਡਾ ਝੂਠ ਦਾ ਪਲੰਦਾ ਪੰਜਾਬ ਦੇ ਲੋਕਾਂ 'ਚ ਪੇਸ਼ ਕੀਤਾ ਸੀਗਾ। ਵੱਡੇ ਵੱਡੇ ਵਾਅਦੇ ਕਾਂਗਰਸ ਪਾਰਟੀ ਨੇ ਪ੍ਰਸ਼ਾਂਤ ਕਿਸ਼ੋਰ ਨਾਲ ਮਿਲ ਕੇ, ਚਾਹੇ ਉਹ ਘਰ ਘਰ ਨੌਕਰੀ ਦੀ ਗੱਲ ਕਰ ਲਈਏ, ਇਹ ਵਾਅਦਾ ਲਿਖਤੀ ਰੂਪ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ। ਚਾਹੇ ਕਿਸਾਨੀ ਕਰਜ਼ੇ ਦੀ ਮਾਫੀ ਦੀ ਗੱਲ ਕਰ ਲਈਏ, ਇਹ ਵਾਅਦਾ ਪ੍ਰਸ਼ਾਂਤ ਕਿਸ਼ੋਰ, ਉਹਦੀ ਟੀਮ ਤੇ ਕੈਪਟਨ ਸਾਹਿਬ ਨੇ, ਕਾਂਗਰਸ ਪਾਰਟੀ ਨੇ ਕੀਤਾ ਸੀਗਾ। ਔਰ 2500 ਰੁਪਏ ਪੈਨਸ਼ਨ ਗਰੀਬਾਂ ਨੂੰ, ਦਲਿਤ ਲੋਕਾਂ ਨੂੰ, 5 ਮਰਲੇ ਦੇ ਪਲਾਟ ਔਰ ਉਹਨਾਂ ਦਾ ਕਰਜ਼ਾ ਮਾਫ, ਸਾਰੀਆਂ ਵੱਡੇ ਵੱਡੇ ਤਮਾਮ ਵਾਅਦੇ ਜਿਹੜੇ ਪ੍ਰਸ਼ਾਂਤ ਕਿਸ਼ੋਰ ਦੀ ਟੀਮ ਨੇ, ਕੈਪਟਨ ਸਾਹਿਬ ਨੇ ਮਿਲ ਕੇ ਕੀਤੇ ਸੀਗੇ। ਗੁਰੂ ਗ੍ਰੰਥ ਸਾਹਿਬ ਦੀ ਜਿਹਨਾਂ ਲੋਕਾਂ ਨੇ ਬੇਅਦਬੀ ਕੀਤੀ ਸੀ, ਉਹਨਾਂ ਨੂੰ ਸਜ਼ਾ ਦੇਣ ਦੀ ਗੱਲ ਵੀ ਇਹਨਾਂ ਨੇ ਕੀਤੀ ਸੀ। ਔਰ ਦੂਜਾ ਜਿਹੜਾ ਹੈਗਾ ਮੱਥੇ ਮੱਥੇ ਨਾਲ ਲਾ ਕੇ, ਗੁਟਕਾ ਸਾਹਿਬ ਲਾ ਕੇ ਸਹੁੰ ਚੁੱਕੀ ਸੀ ਕਿ ਮੈਂ 4 ਹਫ਼ਤਿਆਂ 'ਚ ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦੂੰ। ਇਹ ਸਾਰੇ ਵਾਅਦੇ ਕੈਪਟਨ ਸਾਹਿਬ ਨੇ, ਮੈਂ ਸਮਝਦਾ, ਪ੍ਰਸ਼ਾਂਤ ਕਿਸ਼ੋਰ ਦੀ ਸਲਾਹ ਤੇ ਹੀ ਉਦੋਂ ਕੀਤੇ ਸੀਗੇ। ਹੁਣ ਉਹਨਾਂ ਨੂੰ ਸਲਾਹਕਾਰ ਲਾਇਆ ਗਿਆ। ਲਾਸਟ ਈਅਰ ਪਹਿਲਾਂ ਇੱਕ ਸਲਾਹਕਾਰਾਂ ਦੀ ਫੌਜ ਜਿਹੜੀ ਆ ਕੈਪਟਨ ਸਾਹਿਬ ਨੇ ਪਹਿਲਾਂ ਭਰਤੀ ਕੀਤੀ ਹੋਈ ਆ, ਹੁਣ ਇੱਕ ਹੋਰ ਸਲਾਹਕਾਰ ਲਾਇਆ ਗਿਆ। ਸੋ ਇੱਥੋਂ ਪਤਾ ਲੱਗਦਾ ਕਿ ਕੈਪਟਨ ਸਾਹਿਬ ਨੇ 4 ਸਾਲਾਂ 'ਚ ਕੋਈ ਕੰਮ ਨਹੀਂ ਕੀਤਾ, ਡੱਕਾ ਤੋੜਿਆ ਨਹੀਂ ਪੰਜਾਬ ਦੇ ਲੋਕਾਂ ਦਾ, ਕੋਈ ਕੰਮ ਨਹੀਂ ਹੋਇਆ, ਕੋਈ ਸਹੂਲਤ ਨਹੀਂ ਮਿਲੀ, ਕੋਈ ਵਾਅਦਾ ਵਫਾ ਨਹੀਂ ਪੰਜਾਬ ਦੇ ਲੋਕਾਂ ਨੂੰ ਕੀਤਾ ਹੈਗਾ। ਸੋ ਹੁਣ ਜਿਹੜਾ ਟੈਕਸ ਪੇਅਰ ਦਾ ਪੈਸਾ ਹੈਗਾ, ਜਿਹੜੇ ਲੋਕ ਟੈਕਸ ਦਿੰਦੇ ਨੇਗੇ, ਉਹਨਾਂ ਦਾ ਪੈਸਾ ਜਿਹੜਾ ਹੈਗਾ ਉਹ ਜਾਈ ਗਵਾ ਰਹੇ ਨੇਗੇ। ਵੱਡੀਆਂ ਕੋਠੀਆਂ ਦੇਤੀਆਂ, ਕਾਰਾਂ ਦੇਤੀਆਂ, ਸਿਕਿਉਰਿਟੀ ਦੇਤੀ, ਵੱਡੇ ਵੱਡੇ ਜਿਹੜੇ ਲਾਭ ਦੇਤੇ। ਇੱਥੋਂ ਪਤਾ ਲੱਗਦਾ ਕਿ ਕੈਪਟਨ ਸਾਹਿਬ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਦਾ ਪੈਸਾ ਜਿਹੜਾ ਹੈਗਾ ਵੇਚ ਰਹੇ ਨੇ। ਔਰ ਇੱਕ ਮੈਂ ਸਮਝਦਾ ਝੂਠ ਦੇ ਵਪਾਰੀ ਨੂੰ, ਝੂਠ ਦੇ ਪਲੰਦੇ ਨੂੰ ਹੈਗਾ ਦੁਬਾਰਾ ਫੇਰ ਲਿਆਂਦਾ ਗਾ ਔਰ ਪੰਜਾਬ ਦੇ ਲੋਕ ਜਾਣਦੇ ਨੇਗੇ ਕਿ ਇਲੈਕਸ਼ਨ ਕਰਕੇ ਲਿਆਂਦਾ ਗਾ ਔਰ ਪੰਜਾਬ ਦੇ ਲੋਕ ਸਭ ਕੁਝ ਸਿਖਾਉਣਗੇ, ਕੈਪਟਨ ਸਾਹਿਬ ਨੂੰ ਵੀ ਸਿਖਾਉਣਗੇ ਔਰ ਕਾਂਗਰਸ ਪਾਰਟੀ ਨੂੰ ਵੀ ਸਭ ਕੁਝ ਸਿਖਾਉਣਗੇ। ਦੇਖੋ, ਪਿਛਲੀ ਵਾਰ 375 ਕਰੋੜ ਰੁਪਈਆ ਕਾਂਗਰਸ ਪਾਰਟੀ ਨੇ 375 ਕਰੋੜ ਰੁਪਈਆ ਜਿਹੜਾ ਸੀਗਾ ਉਹ ਪ੍ਰਸ਼ਾਂਤ ਕਿਸ਼ੋਰ ਤੇ ਦੀ ਟੀਮ ਨੂੰ ਪੇ ਕੀਤਾ ਸੀਗਾ। ਉਦੋਂ ਕਾਂਗਰਸ ਪਾਰਟੀ ਨੇ ਐਡਾ ਵੱਡਾ ਪੈਸਾ ਪੇ ਕਰਕੇ ਲਿਆਂਦਾ ਸੀ। ਹੁਣ ਜਿਹੜਾ ਹੈਗਾ ਉਹ ਉਹਨਾਂ ਨੂੰ 1 ਰੁਪਏ ਦੀ ਨੌਕਰੀ ਤੇ ਰੱਖਿਆ ਗਿਆ। ਇੱਥੋਂ ਪਤਾ ਲੱਗਦਾ ਕਿ ਹੁਣ ਜਿਹੜਾ ਪੈਸਾ ਕਰਪਸ਼ਨ ਦਾ ਪੈਸਾ, ਲੁੱਟਿਆ ਹੋਇਆ ਪੈਸਾ ਗਾ, ਕੈਪਟਨ ਸਾਹਿਬ ਨੂੰ ਦੇਣਗੇ, 2 ਨੰਬਰ 'ਚ ਦੇਣਗੇ, ਕਿਵੇਂ ਦਿੰਦੇ ਉਹਨਾਂ ਨੂੰ ਦੇਖਣਾ ਹੋਊਗਾ। ਪਰ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦਾ ਪੈਸਾ ਉਡਾਇਆ ਜਾ ਰਿਹਾ। ਜਿੰਨੀ ਮਰਜ਼ੀ, ਜਿੰਨੀ ਵੱਡੇ ਵੱਡੇ ਰਣਨੀਤੀਕਾਰ ਜਿੰਨੇ ਮਰਜ਼ੀ ਲੈ ਕੇ ਆਉਣ, ਅੱਜ ਪੰਜਾਬ ਦੇ ਲੋਕ ਤਿਆਰ ਨੇ, ਕੈਪਟਨ ਸਾਹਿਬ ਨੂੰ ਸਭ ਕੁਝ ਸਿਖਾਉਣਗੇ। ਜਿੱਡਾ ਮਰਜ਼ੀ ਇਹ ਚਿਹਰਾ ਤਿਆਰ ਕਰ ਲੈਣ, ਜਿੱਡਾ ਮਰਜ਼ੀ ਕੁਝ ਪ੍ਰਚਾਰ ਕਰ ਲੈਣ, ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਗਾ ਕਿ ਇੱਕ ਮੈਂ ਸਮਝਦਾ ਇੱਕ ਠੱਗ ਤੇ ਚੋਰ ਦੀ ਜਿਹੜੀ ਆ ਉਹ ਨਿਯੁਕਤੀ ਕੈਪਟਨ ਸਾਹਿਬ ਨੇ ਕੀਤੀ ਆ। ਉਸ ਠੱਗ ਚੋਰ ਨੂੰ ਤਾਂ ਸਭ ਕੀ ਸਿਖਾਉਣਾ ਹੀ ਸਿਖਾਉਣਾਗਾ, ਕੈਪਟਨ ਸਾਹਿਬ ਨੂੰ ਵੀ ਸਿਖਾਉਣਗੇ। ਕਾਂਗਰਸ ਪਾਰਟੀ ਦਾ ਬਿਸਤਰਾ ਗੋਲ ਲੋਕ ਜੋ ਹੈਗਾ 2022 ਚ ਕਰਨਗੇ।
ਦੇ ਵੱਲੋਂ ਸਾਈਕਲ ਰੈਲੀ ਕੱਢੀ ਜਾ ਰਹੀ ਹੈ। ਸਾਡਾ ਅਮਨ ਅਰੋੜਾ ਜੀ ਨੇ। ਅਰੋੜਾ ਸਾਹਿਬ, ਕੀ ਲੱਗਦਾ ਕਿ ਜੋ ਅੱਜ ਰੈਲੀ ਕੱਢ ਰਹੇ ਹੋ, ਕੀ ਮਕਸਦ ਕੀ ਹੈ ਇਹਦਾ?
ਦੇਖੋ ਜੀ, ਪੰਜਾਬ ਪਿਛਲੇ 4 ਸਾਲਾਂ ਦੇ ਵਿੱਚ ਬੈਡ ਤੋਂ ਵਰਸ ਕੰਡੀਸ਼ਨ ਵੱਲ ਗਿਆ ਹੈ। ਮੰਦਹਾਲੀ ਹੈ ਜਿਹੜੀ ਉਹ ਲੋਕਾਂ ਦੀ ਵੱਧ ਰਹੀ ਹੈ, ਜਿਹਨੂੰ ਹਾਈਲਾਈਟ ਕਰਨ ਦੇ ਲਈ ਅਸੀਂ ਅੱਜ ਕੇਂਦਰ ਔਰ ਪੰਜਾਬ ਸਰਕਾਰ ਦੇ ਖਿਲਾਫ ਦਿਨ ਪ੍ਰਤੀ ਦਿਨ ਵੱਧ ਰਹੀ ਮਹਿੰਗਾਈ, ਜਿਹਦੇ 'ਚ ਕਿਸਾਨ, ਆਮ ਵਿਅਕਤੀ, ਘਰੇਲੂ ਗ੍ਰਹਿਣੀਆਂ, ਲੇਡੀਜ਼ ਨੇ ਜਿਹੜੀਆਂ, ਹਰੇਕ ਬੰਦੇ ਦੀ ਰਸੋਈ ਹੈ ਜਿਹੜੀ ਇਫੈਕਟ ਹੋ ਰਹੀ ਹੈ ਤੇ ਸਰਕਾਰ ਜਿਹੜਾ ਮਾਫੀਆ ਉਸੇ ਤਰੀਕੇ ਨਾਲ ਚਲਾ ਰਹੀ, ਜਿਹਦੀ ਵਜ੍ਹਾ ਕਰਕੇ ਪੰਜਾਬ ਕਰਜ਼ੇ ਹੇਠ ਆ ਰਿਹਾ ਹੈ ਔਰ ਮੰਦਹਾਲੀ ਵੱਲ ਜਾ ਰਿਹਾ, ਜਿਹਨੂੰ ਹਾਈਲਾਈਟ ਕਰਨ ਦੇ ਲਈ ਅਸੀਂ ਅਜੇ ਪ੍ਰੋਟੈਸਟ ਕਰ ਰਹੇ ਹਾਂ।
ਸਰਕਾਰ ਬਾਰ-ਬਾਰ ਇਹ ਕਹਿ ਰਹੀ ਹੈ ਕਿ ਸੈਂਟਰ ਗਵਰਨਮੈਂਟ ਪਿੱਛੋਂ ਤੇ ਵਧਾ ਰਹੀ ਹੈ ਜੋ ਕੀਮਤਾਂ ਨੇ।
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਕੇਂਦਰ ਦੀ ਮੋਦੀ ਸਰਕਾਰ ਅੰਬਾਨੀ ਨੂੰ, ਸ਼ੈੱਲ ਵਾਲਿਆਂ ਨੂੰ, ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਆਪਣਾ ਫਾਇਦਾ ਪਹੁੰਚਾਉਣ ਦੇ ਲਈ ਮਹਿੰਗਾਈ ਜਿਹੜੀ ਕਰਦੀ ਹੈ। ਪਰ ਪੰਜਾਬ ਦੇ ਵਿੱਚ ਇਸ ਟਾਈਮ ਪੈਟਰੋਲ ਦੇ ਉੱਪਰ 26.5% ਵੈਟ ਹੈ, ਡੀਜ਼ਲ ਦੇ ਉੱਪਰ 16, ਜਿਹੜਾ ਕਿ ਹਾਈਐਸਟ ਹੈ ਇਨ ਦਾ ਕੰਟਰੀ। ਇਹ ਕਿਉਂ ਨਹੀਂ ਘਟਾ ਸਕਦੇ ਹੈਗੇ? ਇਹ ਘਟੂ ਤਾਂ ਤਾਂ ਹੀ ਨਾ ਜੇ ਮਾਫੀਆ ਬੰਦ ਹੋਊਗਾ, ਮਾਫੀਆ ਵਾਲਾ ਪੈਸਾ ਜਿਹੜਾ ਉਹ ਸਰਕਾਰ ਦੇ ਖਜ਼ਾਨੇ ਦੇ ਵਿੱਚ ਆਊਗਾ। ਪਰ ਇੱਕ ਪਾਸੇ ਆਪ ਲੁੱਟ ਰਹੇ ਨੇ ਤੇ ਲੋਕਾਂ ਦੇ ਉੱਪਰ ਨਵੇਂ-ਨਵੇਂ ਬੋਝ ਪਾ ਰਹੇ ਨੇ।
ਤੇ ਵਿਧਾਨ ਸਭਾ 'ਚ ਘੇਰਨ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ ਤੁਹਾਡੀ? ਇਸ ਸਾਲ ਦਾ ਆਖਰੀ ਬਜਟ ਸੈਸ਼ਨ ਹੈ ਸਰਕਾਰ ਦਾ।
ਦੇਖੋ ਜੀ, ਘੇਰਨਾ ਤਾਂ ਇਹਨਾਂ ਦੀਆਂ ਆਪਦੀਆਂ ਕਾਰਗੁਜ਼ਾਰੀਆਂ ਦੇ ਉੱਪਰ ਹੀ ਹੈ। ਪਿਛਲੇ 4 ਸਾਲ ਹੁਣ ਬੜੇ ਸਬਜ਼ਬਾਗ ਦਿਖਾ ਰਹੇ ਨੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ ਇੱਕ ਸਾਲ ਦੇ ਵਿੱਚ, ਪਰ ਪਿਛਲੇ 4 ਸਾਲਾਂ ਦਾ ਹਿਸਾਬ ਕਿਤਾਬ ਕੌਣ ਦਊਗਾ? ਕੱਲਾ ਕੱਲਾ ਦਿਨ ਸੀ ਜਿਹੜਾ ਉਹ ਸਹਾਈ ਹੁੰਦਾ ਡਿਵੈਲਪਮੈਂਟ ਦੇ ਲਈ, ਪਰ ਇਹਨਾਂ ਨੇ 4 ਸਾਲਾਂ ਡੱਕਾ ਨਹੀਂ ਤੋੜਿਆ ਹੈਗਾ ਤੇ ਉਹ ਜਵਾਬ ਹੈ ਜਿਹੜਾ ਰਿਪੋਰਟ ਕਾਰਡ ਹੈ ਇਹਨਾਂ 4 ਸਾਲਾਂ ਦਾ, ਉਹ ਜ਼ਰੂਰ ਮੰਗਿਆ ਜਾਏਗਾ।
ਬਿਲਕੁਲ, ਇਹ ਸਨ ਵਿਧਾਇਕ ਅਮਨ ਅਰੋੜਾ, ਜੋ ਕਿ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਦੇ ਵਿੱਚ 4 ਸਾਲ ਦਾ ਰਿਪੋਰਟ ਕਾਰਡ ਹੈ ਜੋ ਕੈਪਟਨ ਸਰਕਾਰ ਤੋਂ ਜ਼ਰੂਰ ਮੰਗਿਆ ਜਾਵੇਗਾ।
ਇਹ ਅੱਜ ਪੰਜਵਾਂ ਇਹ ਜਿਹੜਾ ਹੈ ਸੈਸ਼ਨ ਸਾਲ ਦਾ ਸ਼ੁਰੂ ਹੋ ਗਿਆ ਤੇ ਇਸ ਦੇ ਵਿੱਚ ਹੁਣ ਤੱਕ ਅਸੀਂ ਸਿਰਫ ਗਵਰਨਰ ਸਾਹਿਬ ਤੋਂ ਇੰਨਾ ਹੀ ਪੁੱਛਿਆ ਕਿ ਜੀ ਗਵਰਨਰ ਸਾਹਿਬ, ਜਿਹੜੇ ਪਹਿਲਾਂ 4 ਸਾਲ ਤੁਹਾਡੇ ਤੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਝੂਠ ਬੁਲਵਾਉਂਦੀ ਰਹੀ ਹੈ, ਪਹਿਲਾਂ ਉਹਦਾ ਲੇਖਾ ਜੋਖਾ ਤਾਂ ਦੇ ਦਿਓ। ਜਿੰਨੇ ਵਾਅਦੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪਦੇ ਉਹਨਾਂ ਨੂੰ ਆਪਦੀਆਂ ਅਚੀਵਮੈਂਟਸ ਦੱਸ ਕੇ ਗਵਰਨਰ ਸਾਹਿਬ ਤੋਂ ਝੂਠ ਬੁਲਵਾਉਂਦੇ ਰਹੇ ਨੇ, ਉਹਨਾਂ ਚੋਂ ਇੱਕ ਵੀ ਹਜੇ ਤੱਕ ਪੂਰਾ ਨਹੀਂ ਹੋਇਆ। ਉਹ ਚਾਰੇ ਦੇ ਚਾਰੇ ਪਿਛਲੇ ਸਾਲਾਂ ਵਾਲੇ ਵੀ ਅਸੀਂ ਨਾਲ ਲੈ ਕੇ ਗਏ ਸੀਗੇ, ਪਰ ਕਿਉਂਕਿ ਇੱਕ ਰਟਿਆ ਰਟਾਇਆ ਭਾਸ਼ਣ ਹੈ ਜਿਹੜਾ ਉਹ ਦੇ ਦਿੱਤਾ ਜਾਂਦਾ ਹੈ ਤੇ ਉਸੇ ਤਰੀਕੇ ਦੇ ਨਾਲ ਨਾ ਕੋਈ ਕੰਮ ਹੋ ਰਿਹਾ, ਨਾ ਕੋਈ ਵਾਅਦਾ ਪੂਰਾ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਕਿ ਇਸ ਦੇ ਵਿੱਚ ਜਿਹੜੀ ਕਾਨੂੰਨ ਬਣਾਉਣ ਦੀ, ਖੇਤੀ ਕਾਨੂੰਨਾਂ ਨੂੰ ਅਮੈਂਡ ਕਰਨ ਦੀ ਜਿਹੜੀ ਗੱਲ ਪੰਜਾਬ ਸਰਕਾਰ ਨੇ ਕਹੀ, ਇਹਨੂੰ ਆਪਦੀ ਬਹੁਤ ਵੱਡੀ ਅਚੀਵਮੈਂਟ ਦੱਸੀ ਹੈ, ਉਹ ਤਾਂ ਪਿਛਲੇ ਤਕਰੀਬਨ 4 ਮਹੀਨੇ ਤੋਂ ਗਵਰਨਰ ਸਾਹਿਬ ਕੋਲੇ ਪੈਂਡਿੰਗ ਪਈ ਹੈ। ਹੁਣ ਉਹ ਅਚੀਵਮੈਂਟ ਹੈ ਜਾਂ ਫੇਲੀਅਰ ਹੈ, ਇਹ ਤਾਂ ਜਾਂ ਸਪੀਕਰ ਜਾਂ ਗਵਰਨਰ ਸਾਹਿਬ ਦੱਸਣ ਜਾਂ ਪੰਜਾਬ ਸਰਕਾਰ ਦੱਸੇ। ਸੋ ਇਸ ਕਰਕੇ ਇਸ ਝੂਠ ਦੇ ਪਲੰਦੇ ਦਾ ਨਿਪਟਾਰਾ ਕਰਨ ਦੇ ਲਈ ਲੇਖਾ ਜੋਖਾ ਪਿਛਲੇ 4 ਸਾਲਾਂ ਦੇ ਵਿੱਚ ਲੈਣ ਲਈ ਅਸੀਂ ਕਿਹਾ ਕਿ ਪਹਿਲਾਂ ਪਿਛਲਾ ਲੇਖਾ ਜੋਖਾ ਜਿਹੜਾ ਉਹ ਦਿਓ। ਇਹ ਜਿਹੜਾ ਝੂਠ ਬੋਲਿਆ ਜਾ ਰਿਹਾ ਹੈ ਹਰੇਕ ਪੱਖੋਂ, ਉਹਨੂੰ ਬਿਲਕੁਲ ਬੰਦ ਕਰੋ ਤੁਸੀਂ।
ਤੇ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਕੋਈ ਖੇਤੀ ਕਾਨੂੰਨਾਂ ਨੂੰ ਲੈ ਕੇ ਵੀ ਕੋਈ ਗੱਲ ਹੋਈ ਜਾਂ ਕੋਈ ਵਿਰੋਧ ਹੋਇਆ?
ਨਹੀਂ, ਮੈਂ ਉਹੀ ਦੱਸ ਰਿਹਾ ਤੁਹਾਨੂੰ, ਇਹਦੇ ਚ ਕੈਪਟਨ ਸਾਹਿਬ ਦੀ ਸਰਕਾਰ ਬੜੇ ਪ੍ਰੋਮੀਨੈਂਟਲੀ ਕਹਿ ਰਹੀ ਹੈ ਕਿ ਅਸੀਂ ਜਿਹੜੇ ਤਿੰਨ ਕਾਲੇ ਕਾਨੂੰਨ ਨੇ, ਉਹਨਾਂ ਦੀਆਂ ਅਮੈਂਡਮੈਂਟਸ ਨੇ ਜਿਹੜੀਆਂ ਉਹ ਵਿਧਾਨ ਸਭਾ ਦੇ ਵਿੱਚ ਪਿਛਲੇ ਸੈਸ਼ਨ 'ਚ ਕੀਤੀਆਂ ਨੇ, ਪਰ ਅੱਜ ਤਕਰੀਬਨ 4 ਮਹੀਨੇ ਹੋ ਗਏ, ਉਹ ਮਨਜ਼ੂਰ ਕਿਉਂ ਨਹੀਂ ਹੋਈਆਂ ਸੀਗੀਆਂ? ਜੇ ਇੰਨੇ ਹੀ ਇਹ ਤਿੰਨ ਅਮੈਂਡਮੈਂਟਸ ਪੰਜਾਬ ਦੇ ਭਲੇ ਦੇ ਵਿੱਚ, ਪੰਜਾਬ ਦੇ ਕਿਸਾਨਾਂ ਦੇ ਭਲੇ ਦੇ ਵਿੱਚ ਸੀਗੀਆਂ, ਤੇ ਫਿਰ ਕੈਪਟਨ ਅਮਰਿੰਦਰ ਸਿੰਘ ਜੀ 4 ਮਹੀਨਿਆਂ ਦਾ ਉਹਨਾਂ ਨੇ ਕੀਤਾ ਕਿਉਂ ਨਹੀਂ ਕੁਝ ਜਾ ਕੇ ਗਵਰਨਰ ਦੇ ਘਰ ਦੇ ਬਾਹਰ? ਅੱਜ ਵੀ ਤਾਂ ਕਾਂਗਰਸ ਪਾਰਟੀ ਗਵਰਨਰ ਦਾ ਘਰ ਘੇਰਨ ਗਈ ਹੋਈ ਹੈ ਨਾ, ਡਰਾਮਾ ਕੀਤਾ ਹੀ ਹੈ। ਜੇ ਇਹੀ 3 ਮਹੀਨੇ 2.5 ਮਹੀਨੇ ਪਹਿਲਾਂ ਕੀਤਾ ਹੁੰਦਾ, ਜੇ ਅਰਵਿੰਦ ਕੇਜਰੀਵਾਲ ਆਪਦੇ ਦਿੱਲੀ ਦੇ ਲੋਕਾਂ ਦੀਆਂ ਮੰਗਾਂ ਮਨਵਾਉਣ ਦੇ ਲਈ ਤੇ ਕਾਨੂੰਨ ਪਾਸ ਕਰਾਉਣ ਦੇ ਲਈ, ਉਹਨੂੰ ਅਪਰੂਵ ਕਰਾਉਣ ਦੇ ਲਈ 10 ਦਿਨ ਜਾ ਕੇ ਲੈਫਟੀਨੈਂਟ ਗਵਰਨਰ ਦਿੱਲੀ ਦੇ ਵੇਟਿੰਗ ਰੂਮ ਦੇ ਵਿੱਚ ਭੁੱਖੇ ਭਾਣੇ ਬੈਠ ਸਕਦੇ ਨੇ, ਤੇ ਕੈਪਟਨ ਅਮਰਿੰਦਰ ਸਿੰਘ ਜੀ ਆਪਦੇ ਫਾਰਮ ਹਾਊਸ ਤੋਂ ਉੱਠ ਕੇ ਉੱਥੇ ਕਿਉਂ ਨਹੀਂ ਜਾ ਸਕਦੇ ਹੈਗੇ?
ਸੁਨੀਲ ਜਾਖੜ ਕਹਿੰਦੇ ਸੀ ਕਿ ਦੁਬਾਰੇ ਭੇਜਾਂਗੇ, ਕਹਿੰਦੇ ਕਾਨੂੰਨੀ ਨੁਕਤਾ ਕਿ ਰਾਜਪਾਲ ਨੂੰ ਅੱਗੇ ਭੇਜਣਾ ਪੈਂਦਾ।
ਮੈਂ ਕਹਿੰਦਾ ਬਿਲਕੁਲ ਠੀਕ ਹੈ ਜੀ, ਕਾਨੂੰਨੀ ਨੁਕਤਾ ਹੈ, ਪਰ ਉਹਦੇ ਵਿੱਚ 4 ਮਹੀਨੇ ਟਪਾਏ ਕਿਉਂ? ਮੈਂ ਤਾਂ ਇਹ ਪੁੱਛਣਾ ਚਾਹ ਰਿਹਾ। ਇਹ ਸਿਰਫ ਔਰ ਸਿਰਫ ਇੱਕ ਦੂਜੇ ਦੇ ਪਾਲੇ ਦੇ ਵਿੱਚ ਗੇਂਦ ਸਿੱਟਣ ਵਾਲਾ ਕੰਮ ਹੈ ਜਿਹੜਾ ਉਹ ਕਰ ਰਹੀ ਹੈ ਕੇਂਦਰ ਤੇ ਪੰਜਾਬ ਸਰਕਾਰ। ਦੋਨੋਂ ਅੰਦਰੋਂ ਰਲੀਆਂ ਮਿਲੀਆਂ ਨੇ, ਇੱਕੋ ਥਾਲੀ ਦੇ ਚੱਟੇ ਬੱਟੇ ਨੇ। ਸਿਰਫ ਔਰ ਸਿਰਫ ਹੁਣ ਕੈਪਟਨ ਅਮਰਿੰਦਰ ਸਿੰਘ ਦੀ ਪੰਜਾਬ ਸਰਕਾਰ ਨੂੰ ਸਿਰਫ ਇਹ ਲੱਗ ਰਿਹਾ ਹੈ ਕਿ ਆਹ 5-4 ਮਹੀਨੇ ਨੇ ਜਿਹੜੇ ਉਹ ਹੋਰ ਕਿਸਾਨੀ ਮੁੱਦੇ ਨੂੰ ਗੁੰਮਰਾਹ ਕਰਕੇ ਅਸੀਂ ਆਪਦੀਆਂ ਵੋਟਾਂ ਜਿਹੜੀਆਂ ਉਹ ਬਟੋਰਦੇ ਰਹੀਏ, ਹੋਰ ਕੱਖ ਨਹੀਂ ਕਰ ਰਹੇ ਹੈਗੇ। ਜੇ ਕਰਨਾ ਚਾਹੁੰਦੇ ਹੋਣ ਤੇ ਐਮਐਸਪੀ ਕਿਉਂ ਨਹੀਂ ਸਟੇਟ ਗਵਰਨਮੈਂਟ ਅਨਾਉਂਸ ਕਰ ਸਕਦੀ? ਜਿੰਨਾ ਡਿਫਰੈਂਸ਼ੀਅਲ ਹੈ ਉਹ ਅਨਾਉਂਸ ਕਰਨ, ਅੱਜ ਮਾਫੀਆਜ਼ ਨੇ ਜਿਹੜੇ ਬੰਦ ਕਰਨ ਤੇ ਦੇਣ ਪੰਜਾਬ ਸਰਕਾਰ।
ਸਰਕਾਰ ਕਹਿ ਰਹੀ ਹੈ ਵੀ ਖੇਤੀ ਕਾਨੂੰਨਾਂ ਬਾਰੇ ਅਸੀਂ ਦੁਬਾਰਾ ਕੋਈ ਬਿੱਲ ਲੈ ਕੇ ਆਵਾਂਗੇ, ਕੀ ਹੈ ਉਹ?
ਮੈਂ ਉਹੀ ਤਾਂ ਗੱਲ ਕਹਿ ਰਿਹਾ ਨਾ ਜੀ ਕਿ ਇਹ ਤਾਂ ਇੱਕ ਸੰਵਿਧਾਨਿਕ ਪ੍ਰਕਿਰਿਆ ਹੈ ਵੀ ਜੇ ਦੂਜੀ ਵਾਰ ਤੁਸੀਂ ਭੇਜਦੇ ਹੋ ਤਾਂ ਪਾਸ ਕਰਦੀ ਹੈ ਵਿਧਾਨ ਸਭਾ ਤੇ ਗਵਰਨਰ ਨੂੰ ਉਹ ਮਨਜ਼ੂਰ ਕਰਨ ਕੇ ਅੱਗੇ ਭੇਜਣਾ ਪੈਂਦਾ ਹੈ। ਪਰ ਮੇਰਾ ਸਵਾਲ ਇਹ ਹੈ ਵੀ ਪਹਿਲਾਂ ਪਾਸ ਹੋਈ ਨੂੰ ਤਕਰੀਬਨ 4 ਮਹੀਨੇ ਹੋ ਗਏ, 4 ਮਹੀਨੇ ਟਪਾਏ ਕਿਉਂ ਨੇ? 4 ਮਹੀਨਿਆਂ ਦੇ ਵਿੱਚ ਕਦੋਂ ਕੈਪਟਨ ਅਮਰਿੰਦਰ ਸਿੰਘ ਜੀ ਜਾ ਕੇ ਗਵਰਨਰ ਪੰਜਾਬ ਨੂੰ ਮਿਲੇ ਨੇ ਕਿ ਜੀ ਤੁਸੀਂ ਇਹ ਭੇਜੋ? ਜੇ ਨਹੀਂ ਭੇਜ ਰਹੇ ਸੀਗੇ ਉਹ ਤੇ ਬੜਾ ਸਿੰਪਲ ਸੀਗਾ, 15 ਦਿਨ ਬਾਅਦ ਦੁਬਾਰਾ ਸੈਸ਼ਨ ਬੁਲਾਉਂਦੇ ਤੇ ਜਿਹੜਾ ਕੁਝ ਅੱਜ ਕਰਨ ਜਾ ਰਹੇ ਨੇ ਤੇ ਇਹ ਜੇ 15 ਦਿਨ ਬਾਅਦ ਹੀ ਉਦੋਂ ਕੀਤਾ ਹੁੰਦਾ ਜਦੋਂ ਪਹਿਲਾਂ ਕਾਨੂੰਨ ਪਾਸ ਕੀਤੇ ਨੇ ਵਿਧਾਨ ਸਭਾ ਨੇ, ਤੇ ਹੁਣ ਤੱਕ ਸ਼ਾਇਦ ਇਹ ਰਾਸ਼ਟਰਪਤੀ ਕੋਲ ਪਹੁੰਚਿਆ ਹੁੰਦਾ। ਉਹ ਹਾਂ ਕਰਦੇ ਜਾਂ ਨਾ ਕਰਦੇ, that's a separate story, ਇਹ ਉਹਨਾਂ ਦੀ ਮਰਜ਼ੀ ਹੈ। ਪਰ ਕਿਸੇ ਗੱਲ ਨੂੰ ਸਿਰੇ ਦਾ ਤਣ ਪੱਤਨ ਤਾਂ ਲੱਗਦੀ ਨਾ, ਸਿਰਫ ਟਾਈਮ ਟਪਾ ਕੇ ਤਾਂ ਕੰਮ ਨਹੀਂ ਚੱਲਣਾ ਹੈਗਾ। ਨਹੀਂ ਜੀ ਨਹੀਂ, ਸਿਰਫ ਉਹ 18-19 ਮਿੰਟ ਬੋਲੇ, ਉਸ ਤੋਂ ਬਾਅਦ ਇਹਨੂੰ ਪੜਿਆ ਸਮਝਿਆ ਜਾਵੇ ਕਹਿ ਕੇ ਬਾਹਰ ਨਿਕਲ ਕੇ, ਜਿਹੜਾ ਕਿ ਮੈਂ ਸਮਝਦਾ ਕਿ ਹਾਊਸ ਦੀ ਤੋਹੀਨ ਹੈ।
ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਸਾਈਕਲ ਰੈਲੀ ਕੱਢੀ ਜਾ ਰਹੀ ਹੈ, ਵਿਧਾਨ ਸਭਾ ਤੱਕ ਇਹਨਾਂ ਦੀ ਜਾਣਦੀ ਹੈ। ਸਾਡੇ ਨਾਲ ਵਿਧਾਇਕ ਕੁਲਤਾਰ ਸੰਧਵਾਂ ਜੀ ਮੌਜੂਦ ਨੇ। ਸੰਧਵਾਂ ਸਾਹਿਬ, ਅੱਜ ਸਾਈਕਲ ਰੈਲੀ ਕਰਨ ਦਾ ਸਭ ਤੋਂ ਪਹਿਲਾਂ ਤਾਂ ਮਕਸਦ ਕੀ ਹੈ?
ਦੇਖੋ ਜੀ, ਇਹ ਜਿਹੜੀ ਸਾਡੀ ਸੁੱਤੀ ਸਰਕਾਰ ਆ, ਜਿਹਨੇ ਸਾਡਾ ਡੀਜ਼ਲ ਮਹਿੰਗਾ ਕਰਤਾ ਇੰਨਾ, ਮਤਲਬ ਕਿਸੇ ਦਾ ਕੰਮ ਨਹੀਂ ਚੱਲ ਰਿਹਾ। ਹੁਣ ਟੈਕਸੀਆਂ ਵਾਲਿਆਂ ਦੇ ਚੁੱਲ੍ਹੇ ਠੰਡੇ ਹੋ ਗਏ, ਮਤਲਬ ਹਰੇਕ ਦੇ ਚੁੱਲ੍ਹੇ ਠੰਡੇ ਹੋ ਗਏ, ਪੈਟਰੋਲ ਮਹਿੰਗਾ ਕਰਤਾ, ਰੋਟੀ ਪਾਣੀ ਸਾਡਾ ਇੰਨਾ ਮਹਿੰਗਾ ਹੋ ਗਿਆ, ਬਿਜਲੀ ਸਾਡਾ ਜਾਨ ਕੱਢੀ ਜਾਂਦੀ ਆ, ਦਵਾਈਆਂ ਸਾਨੂੰ ਮਿਲਦੀਆਂ ਨਹੀਂ ਹਸਪਤਾਲਾਂ ਦੇ ਵਿੱਚ, ਤੇ ਸਾਨੂੰ ਸਾਈਕਲ ਤੇ ਲਿਆਤਾ ਸਾਡੇ ਪੰਜਾਬ ਨੂੰ। ਵਧੀਆ ਪਟੜੀ ਤੇ ਚੜ੍ਹਿਆ ਹੋਇਆ ਸੀ, ਤਰੱਕੀ ਵੱਲ ਜਾਣ ਲੱਗਿਆ ਸੀ ਪੰਜਾਬ, ਲੇਕਿਨ ਇਹਨਾਂ ਨੇ ਸਾਨੂੰ ਥੱਲੇ ਸਾਈਕਲ ਤੇ ਲਿਆਤਾ। ਅਸੀਂ ਵਿਰੋਧ ਕਰ ਰਹੇ ਹਾਂ। ਸ਼ਾਇਦ ਕੈਪਟਨ ਅਮਰਿੰਦਰ ਸਿੰਘ ਜਾਗ ਪੈਣ, ਆਪਦੀ ਜਿਹੜੀ ਆਰਾਮਗਾਹ ਚੋਂ ਬਾਹਰ ਨਾਲ ਆ ਜਾਣ ਤੇ ਵਾਅਦੇ ਪੂਰੇ ਕਰਨ ਘਰ ਘਰ ਨੌਕਰੀ ਦੇ। ਸ਼ਾਇਦ ਸਾਡੇ ਕਿਸਾਨਾਂ ਦਾ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਪੂਰਨ ਕਰਜ਼ਾ ਮਾਫੀ ਦਾ, ਪੂਰਨ ਕਰਜ਼ਾ ਮਾਫੀ ਕਰਨ। ਹੋ ਸਕਦਾ ਜਿਹੜੀ ਸਾਡੀ ਥਾਣਿਆਂ ਦੇ ਵਿੱਚ ਲੁੱਟ ਹੁੰਦੀ ਆ ਉਹ ਬੰਦ ਕਰਾ ਦੇਣ। ਹੋ ਸਕਦਾ ਸਾਨੂੰ 25-2500 ਪੈਨਸ਼ਨ ਹੀ ਦੇ ਦੇਣ। ਹੋ ਸਕਦਾ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਜਿਹੜੀ ਮਤਲਬ ਮਰੀਜ਼ਾਂ ਦਾ ਧੱਕਾ ਹੁੰਦਾ ਉਹ ਬੰਦ ਹੋ ਜੇ। ਸੋ ਇਸ ਕਰਕੇ ਅਸੀਂ ਅੱਜ ਸਾਈਕਲ ਤੇ ਜਾ ਰਹੇ।
ਰੰਧਾਵਾ ਸਾਹਿਬ, ਉਹ ਕੈਪਟਨ ਸਰਕਾਰ ਤਾਂ ਬਾਰ-ਬਾਰ ਇਹ ਕਹਿੰਦੀ ਹੈ ਕਿ ਸੈਂਟਰ ਦੇ ਵੱਲੋਂ ਤੇਲ ਵਧਾਇਆ ਜਾਂਦਾ, ਜੋ ਆਪਣਾ ਸਿਲੰਡਰ ਨੇ ਉਹਨਾਂ ਦੀ ਕੀਮਤਾਂ ਸੈਂਟਰ ਵੱਲੋਂ ਵਧਾਈ ਜਾਂਦੀ, ਵੀ ਅਸੀਂ ਕੁਝ ਨਹੀਂ ਕਰ ਸਕਦੇ।
ਦੇਖੋ ਜੀ, ਗੁਆਂਢੀ ਸੂਬਿਆਂ ਨਾਲੋਂ ਸਾਰਿਆਂ ਨਾਲੋਂ ਟੈਕਸ ਵਾਧਾ ਪੰਜਾਬ ਦੇ ਵਿੱਚ। ਸੋ ਕੈਪਟਨ ਅਮਰਿੰਦਰ ਸਿੰਘ ਨੂੰ ਸ਼ਰਮ ਚਾਹੀਦੀ ਹੈ ਇਸ ਤਰ੍ਹਾਂ ਦੀ ਗੱਲ ਕਰਨ ਤੇ।
ਤੇ ਹੋਰ ਤੁਸੀਂ ਅੱਜ ਕੀ ਰਣਨੀਤੀ ਬਣਾਈ ਆ? ਵਿਧਾਨ ਸਭਾ ਸੈਸ਼ਨ ਸ਼ੁਰੂ ਹੋ ਰਿਹਾ, ਉੱਥੇ ਕਿਸ ਤਰ੍ਹਾਂ ਦੇ ਨਾਲ ਘੇਰਿਆ ਜਾਏਗਾ?
ਦੇਖੋ ਜੀ, ਜਿੱਥੇ ਜਿੱਥੇ ਸਰਕਾਰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੇਗੀ, ਅਸੀਂ ਉਹਦਾ ਵਿਰੋਧ ਕਰਾਂਗੇ ਜੀ। ਜਿੱਥੇ ਕੋਈ ਚੰਗਾ ਕੰਮ ਕਰੇਗੀ, ਅਸੀਂ ਸਾਥ ਵੀ ਦੇਵਾਂਗੇ।
ਅਕਾਲੀ ਦਲ ਵੱਲੋਂ ਵੀ ਰੈਲੀ ਕੀਤੀ ਜਾ ਰਹੀ ਹੈ, ਉਹ ਵਿਧਾਨ ਸਭਾ ਦਾ ਘਿਰਾਓ ਵੀ ਕਰਨ ਜਾ ਰਹੀ ਹੈ, ਇਹਦੇ ਬਾਰੇ ਕੀ ਕਹੋਗੇ?
ਕਿਹੜੇ ਦਲ?
ਅਕਾਲੀ ਦਲ।
ਅਕਾਲੀ ਤਾਂ ਹੋਈ ਨਹੀਂ ਗੇ, ਬਾਦਲ ਦਲ ਆ। ਉਹ ਤਾਂ ਡਰਾਮੇ ਕਰਦੇ ਆ, ਪਹਿਲਾਂ ਆਪੇ ਬਿੱਲ ਬਣਾ ਦਿੰਦੇ, ਆਪੇ ਉਹਦਾ ਵਿਰੋਧ ਕਰਨ ਲੱਗ ਪੈਂਦੇ ਆ। ਪਰ ਹੁਣ ਸਮਾਂ ਨਹੀਂ ਹੈ, ਹੁਣ ਅਸੀਂ ਇਕੱਠੇ ਹੋ ਕੇ ਕਾਲੇ ਬਿੱਲਾਂ ਨੂੰ ਵਾਪਸ ਕਰਾਉਣ ਵੱਲ ਜਾਣਾ।
ਤੇ ਕਾਂਗਰਸ ਦੇ ਵੱਲੋਂ ਵੀ ਅੱਜ ਰਾਜ ਭਵਨ ਦਾ ਘਿਰਾਓ ਕੀਤਾ ਜਾ ਰਿਹਾ ਹੈ, ਇਸ ਬਾਰੇ ਕੀ ਕਹੋਗੇ?
ਯਾਰ, ਐਡੂ ਵੱਡਾ ਡਰਾਮਾ ਕੀ ਹੋ ਸਕਦਾ, ਤੁਸੀਂ ਦੱਸੋ? ਵੀ ਉਸੇ ਗਵਰਨਰ ਨੂੰ ਤੁਸੀਂ ਬੁਲਾ ਰਹੇ ਹੋ, ਰੈੱਡ ਕਾਰਪੇਟ ਦੇ ਰਹੇ ਹੋ, ਉਸੇ ਗਵਰਨਰ ਸਾਹਿਬ ਨੂੰ ਤੁਸੀਂ ਭਾਸ਼ਣ ਲਿਖ ਕੇ ਦਿੱਤਾ ਜਿਹੜੇ 'ਚ ਤੁਸੀਂ ਝੂਠ ਬੁਲਾਉਣੇ ਆ, ਤੇ ਉਸੇ ਗਵਰਨਰ ਦਾ ਆਪ ਹੀ ਮਤਲਬ ਘਿਰਾਓ ਕਰਨ ਜਾ ਰਹੇ ਆ। ਹੁਣ ਪੰਜਾਬ ਦੇ ਲੋਕ ਮੂਰਖ ਥੋੜੀ ਨੇ ਜੀ, ਪੰਜਾਬ ਦੇ ਲੋਕ ਬਹੁਤ ਸਿਆਣੇ ਹੋ ਗਏ, ਅਨਪੜ੍ਹ ਨਹੀਂ ਰਹੇ। ਸਾਡੇ ਤਾਂ ਬੱਚੇ ਸਾਰੇ ਆਈਲੈਟਸ ਕਰ ਗਏ ਜੀ। ਸੋ ਇਹ ਹੁਣ ਧਿਆਨ ਰੱਖਣਾ ਚਾਹੀਦਾ ਕੈਪਟਨ ਅਮਰਿੰਦਰ ਸਿੰਘ ਦੇ, ਇਹ ਡਰਾਮੇਬਾਜ਼ੀ ਚੱਲਣੀ ਨਹੀਂ ਹੈ ਹੁਣ।
ਤਾਂ ਕਿਸਾਨ ਅੰਦੋਲਨ ਚੱਲ ਰਿਹਾ, ਕੋਈ ਕਿਸਾਨ ਅੰਦੋਲਨ ਨੂੰ ਲੈ ਕੇ ਤੁਸੀਂ ਕੋਈ ਤੇ ਘੇਰਨ ਦੀ ਸਰਕਾਰ ਨੂੰ ਰਣਨੀਤੀ ਕਰੀ ਹੈ ਤੇ ਭੂਮਿਕਾ ਕਿਵੇਂ ਦੇਖਦੇ ਹੋ ਕੈਪਟਨ ਸਰਕਾਰ ਦੀ?
ਕੈਪਟਨ ਸਰਕਾਰ ਉਹੀ ਗੱਲ, ਕੈਪਟਨ ਸਾਹਿਬ ਉਹੀ ਬਿਆਨ ਦਿੰਦੇ ਜਿਹੜੇ ਅਮਿਤ ਸ਼ਾਹ ਚਾਹੁੰਦਾ, ਸੋ ਉਹਦੇ ਨਾਲ ਰਲੇ ਹੋਏ ਨੇ। ਇਹਨਾਂ ਨੂੰ ਚੁੱਪ ਕਰਕੇ ਸਿੱਧੇ ਸਿੱਧੇ ਤਕੜੇ ਹੋ ਕੇ ਜਿੱਥੇ ਜਿੱਥੇ ਬੀਜੇਪੀ ਨੂੰ ਸੱਟ ਮਾਰੀ ਜਾ ਸਕਦੀ ਹੈ, ਮਾਰਨੀ ਚਾਹੀਦੀ ਹੈ। ਪੰਜਾਂ ਰਾਜਾਂ ਦੇ ਵਿੱਚ ਜਾਣ ਜਿੱਥੇ ਇਲੈਕਸ਼ਨ ਹੋ ਰਹੇ ਆ, ਉੱਥੇ ਇਹਨਾਂ ਦੀਆਂ ਸਾਰੀਆਂ ਯੂਨਿਟਾਂ ਹੈਗੀਆਂ ਕਾਂਗਰਸ ਦੀਆਂ, ਜਾ ਕੇ ਵਿਰੋਧ ਕਰਨ ਪ੍ਰੋਪਰ। ਇਹ ਕਰਦੇ ਹੀ ਨਹੀਂ ਹੈ, ਡਰਦੇ ਸਾਰੇ। 200 ਐਮਪੀ ਆ ਕਾਂਗਰਸ ਦਾ, ਸਿਰਫ 2 ਐਮਪੀ ਬੋਲੇ ਆ, ਸੰਜੇ ਸਿੰਘ ਤੇ ਭਗਵੰਤ ਮਾਨ, ਕਿਸਾਨੀ ਬਿੱਲਾਂ ਦੇ ਹੱਕਾਂ ਦੇ ਵਿੱਚ। ਨਹੀਂ ਪਾਰਲੀਮੈਂਟ ਦੇ ਵਿੱਚ ਕੋਈ ਐਮਪੀ ਬੋਲਿਆ ਹੀ ਨਹੀਂ ਮੋਦੀ ਨੇ ਅੱਖਾਂ 'ਚ ਅੱਖਾਂ ਪਾ ਕੇ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ।
ਕਾਂਗਰਸ ਦੇ ਐਮਪੀ ਵੀ ਉੱਥੇ ਜੰਤਰ ਮੰਤਰ ਤੇ ਬੈਠੇ ਨੇ ਲੰਬੇ ਸਮੇਂ ਤੋਂ, ਕਹਿ ਰਹੇ ਅਸੀਂ ਵੀ ਗੱਲ ਕਰ ਰਹੇ ਹਾਂ ਕਿਸਾਨਾਂ ਦੀ, ਅਸੀਂ ਵੀ ਧਰਨੇ ਨਾਲ ਬੈਠੇ।
ਉਹ ਚਾਹ ਪੀ ਕੇ ਆ ਜਾਂਦੇ ਇਹਨਾਂ ਦੇ ਮੰਤਰੀਆਂ ਕੋਲੋਂ।
ਕੀ ਮਤਲਬ ਕੋਈ ਮੋਦੀ ਦੇ ਸਾਹਮਣੇ ਜਾ ਕੇ ਕਿਹਾ ਕਿਸੇ ਨੇ? ਜਮਾਂ ਹੀ ਨਹੀਂ ਕਿਹਾ। ਇਹ ਤਾਂ ਡਰਾਮੇ ਕਰਦੇ, ਲੋਕਾਂ ਨੂੰ ਗੁੰਮਰਾਹ ਕਰਦੇ ਆ।
ਇਹ ਸਨ ਕੁਲਤਾਰ ਸੰਧਵਾਂ, ਜੋ ਕਿ ਸਾਈਕਲ ਰੈਲੀ ਹੈ ਇਹ ਕੱਢੀ ਜਾ ਰਹੀ ਹੈ, ਇੱਥੋਂ ਐਮਐਲਏ ਹੋਸਟਲ ਤੋਂ ਲੈ ਕੇ ਵਿਧਾਨ ਸਭਾ ਤੱਕ ਜਾਏਗੀ ਤੇ ਇਹਨਾਂ ਦਾ ਕਹਿਣਾ ਹੈ ਕਿ ਕੈਪਟਨ ਸਰਕਾਰ ਕੋਈ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ ਤੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਵੀ ਪੂਰੀ ਤਰ੍ਹਾਂ ਦੇ ਨਾਲ ਘੇਰਨ ਦੀ ਰਣਨੀਤੀ ਆਮ ਆਦਮੀ ਪਾਰਟੀ ਦੇ ਵੱਲੋਂ ਤਿਆਰ ਕਰ ਲਈ ਗਈ ਹੈ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਹਰਪਿੰਦਰ ਸਿੰਘ, ABP Sanjha, Chandigarh. Aam Aadmi Party ਦੇ ਵੱਲੋਂ ਸਾਈਕਲ ਰੈਲੀ ਕੱਢੀ ਜਾ ਰਹੀ ਹੈ ਐਮਐਲਏ ਹੋਸਟਲ ਤੋਂ ਲੈ ਕੇ ਵਿਧਾਨ ਸਭਾ ਤੱਕ। Harpal Cheema ਸਾਡੇ ਨਾਲ ਨੇ। ਚੀਮਾ ਸਾਹਿਬ, ਕੀ ਲੱਗਦਾ ਸਾਈਕਲ ਰੈਲੀ ਦਾ ਤੁਸੀਂ ਕੱਢ ਰਹੇ ਹੋ, ਕਿ ਸਰਕਾਰ ਤੇ ਦਬਾਅ ਪਾਓਗੇ?
ਬਿਲਕੁਲ, ਅਸੀਂ ਸਰਕਾਰ ਦੀਆਂ ਨਾਕਾਮੀਆਂ ਨੂੰ ਲੋਕਾਂ ਦੇ ਵਿੱਚ ਨੰਗਾ ਕਰ ਰਹੇ ਹਾਂ ਕਿ 4 ਸਾਲ ਪਹਿਲਾਂ ਸੱਤਾ 'ਚ ਆਈ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦਿਆਂ 'ਚੋਂ ਇੱਕ ਵੀ ਵਾਅਦਾ ਕੈਪਟਨ ਸਾਹਿਬ ਨੇ ਪੂਰਾ ਨਹੀਂ ਕੀਤਾ ਹੈਗਾ।
ਇਹ ਪਹਿਲੇ ਦੀ ਗੱਲ ਇਹ, ਅੱਜ ਜਿਹੜਾ ਸਾਈਕਲ ਰੈਲੀ ਕੱਢਣ ਦਾ ਤੁਸੀਂ ਪ੍ਰੋਗਰਾਮ ਕਿਉਂ ਲਿਖਿਆ?
ਦੇਖੋ, ਅੱਜ ਪੰਜਾਬ ਵਿੱਚ ਜਿਹੜੀ ਮਹਿੰਗਾਈ ਆ ਉਹ ਸੱਤਵੇਂ ਅਸਮਾਨ ਤੇ ਪਹੁੰਚ ਚੁੱਕੀ ਆ। ਪੰਜਾਬ ਵਿੱਚ ਲੋਕਾਂ ਦਾ ਜੀਣਾ ਬੇਹਾਲ ਹੈਗਾ। ਜੇ ਤੁਸੀਂ ਤੇਲ ਦੀਆਂ ਕੀਮਤਾਂ ਦੀ ਗੱਲ ਕਰ ਲਓ, ਪੈਟਰੋਲ ਦੀ ਗੱਲ ਕਰ ਲਓ, ਜ਼ਰੂਰੀ ਵਸਤਾਂ ਦੀ ਗੱਲ ਕਰ ਲਓ, ਅੱਜ ਪੰਜਾਬ ਵਿੱਚ ਕੋਈ ਵੀ ਵਿਅਕਤੀ ਸੇਫ ਨਹੀਂ ਹੈਗਾ। ਸੋ ਆਮ ਆਦਮੀ ਪਾਰਟੀ ਨੇ ਅੱਜ ਸੰਕੇਤਕ ਜਿਹੜਾ ਹੈਗਾ ਇਹ ਬਾਈਕ ਰੈਲੀ ਕੀਤੀ ਆ।
ਪਰ ਸਰਕਾਰ ਬਾਰ-ਬਾਰ ਹੀ ਕਹਿੰਦੀ ਹੈ ਕਿ ਮੋਦੀ ਸਰਕਾਰ ਦੇ ਵੱਲੋਂ ਰੇਟ ਨੇ ਜੋ ਵਧਾਏ ਜਾਂਦੇ ਨੇ, ਕਿ ਸਾਡਾ ਤੇ ਇਹਦੇ ਵਿੱਚ ਹੱਥ ਹੀ ਕੋਈ।
ਦੇਖੋ, ਕੈਪਟਨ ਸਾਹਿਬ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੀ ਬਹੁਤ ਅਹਿਮ ਵੱਡਾ ਹਿੱਸਾ ਜਿਹੜਾ ਹੈਗਾ ਉਹ ਲੋਕਾਂ ਤੋਂ ਟੈਕਸ ਦੇ ਰੂਪ ਵਿੱਚ ਥਰੂ ਡੀਜ਼ਲ, ਪੈਟਰੋਲ, ਹੋਰ ਜ਼ਰੂਰੀ ਵਸਤਾਂ ਜਿਹੜੀ ਆ ਉਹ ਲੈਂਦੀ ਆ।
ਅਕਾਲੀ ਦਲ ਵੀ ਅੱਜ ਵਿਧਾਨ ਸਭਾ ਘੇਰਨ ਜਾ ਰਹੀ ਹੈ ਤੇ ਉਧਰੋਂ ਆਮ ਆਦਮੀ ਪਾਰਟੀ ਦੇ ਵੱਲੋਂ ਗਵਰਨਰ ਦਾ ਘਿਰਾਓ ਕਰਨ ਜਾ ਰਿਹਾ ਹੈ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਇੱਕ ਪਾਸੇ ਤਾਂ ਕਾਂਗਰਸ ਪਾਰਟੀ ਨੇ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਨੂੰ ਪੰਜਾਬ ਦੀ ਅਸੈਂਬਲੀ ਨੂੰ ਐਡਰੈਸ ਕਰਨ ਲਈ ਝੂਠ ਬੁਲਾਉਣ ਲਈ ਸੱਦਿਆ ਔਰ ਦੂਜੇ ਪਾਸੇ ਜਿਹੜਾ ਇਹਦਾ ਘਿਰਾਓ ਕਰਨ ਜਾ ਰਹੇ ਨੇ। ਇੱਥੋਂ ਪਤਾ ਲੱਗਦਾਗਾ ਕਿ ਕੈਪਟਨ ਸਾਹਿਬ ਦੋਗਲੀ ਨੀਤੀ ਖੇਡ ਰਹੇ ਨੇ। ਰਹੀ ਗੱਲ ਅਕਾਲੀ ਦਲ ਬੀਜੇਪੀ ਵਾਲਿਆਂ ਦੀ, ਉਹ ਦੋਨੇ ਪਾਰਟੀਆਂ, ਵੈਸੇ ਤਾਂ ਕਾਂਗਰਸ ਪਾਰਟੀ, ਤਿੰਨੇ ਪਾਰਟੀਆਂ ਨੇ ਕਾਲੇ ਕਾਨੂੰਨ ਲਿਆਂਦੇ ਨੇ ਅੱਜ ਪੰਜਾਬ ਵਿੱਚ। ਤਿੰਨੇ ਪਾਰਟੀਆਂ ਪੰਜਾਬ ਵਿੱਚ ਨਫ਼ਰਤ ਦੀਆਂ ਪਾਤਰ ਬਣ ਚੁੱਕੀਆਂ ਨੇ।
ਤੇ ਕੀ ਕਿਸਾਨ ਅੰਦੋਲਨ ਚੱਲ ਰਿਹਾ, ਇਹਦੇ ਬਾਰੇ ਤੁਸੀਂ ਕੀ ਰਣਨੀਤੀ ਹੈ ਕੋਈ ਸਰਕਾਰ ਤੇ ਦਬਾਅ ਪਾਉਣ ਦੀ?
ਬਿਲਕੁਲ, ਜਦੋਂ ਜਦੋਂ ਮੈਂ ਸਮਝਦਾ ਵਿਧਾਨ ਸਭਾ ਦਾ ਸੈਸ਼ਨ ਅੱਗੇ ਵਧਦਾ ਜਾਊਗਾ, ਆਮ ਆਦਮੀ ਪਾਰਟੀ ਆਪਣੀ ਨੀਤੀ ਜਿਹੜੀ ਆ ਵਿਧਾਨ ਸਭਾ 'ਚ ਡਿਸਕਲੋਜ਼ ਕਰਾਂਗੇ ਔਰ ਵਿਧਾਨ ਸਭਾ 'ਚ ਕੈਪਟਨ ਸਾਹਿਬ ਨੂੰ ਘੇਰਾਂਗੇ।
ਬਿਲਕੁਲ, ਇਹ ਸਨ Harpal Cheema ਜਿਨ੍ਹਾਂ ਨੇ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਕੈਪਟਨ ਸਰਕਾਰ ਨੂੰ ਜ਼ਰੂਰ ਘੇਰਿਆ ਜਾਵੇਗਾ। ਕੈਮਰਾ ਪਰਸਨ ਸੰਦੀਪ ਸਿੰਘ ਦੇ ਨਾਲ ਹਰਪਿੰਦਰ ਸਿੰਘ, ABP Sanjha, Chandigarh.
ABP Sanjha, Josh, Jazba, Junoon.